ਜਿਹੜਾ ਉਹ ਇਨਸਾਫ ਮੋਰਚਾ ਜਾਂ ਮੋਹਾਲੀ ਵਿਖੇ ਲੱਗਿਆ ਹੋਇਆ ਹੈ, ਉਸਨੇ ਤਿੰਨ ਘੰਟੇ ਲਈ ਜ਼ਬਰਦਸਤੀ ਟੋਲ ਪਲਾਜ਼ੇ ਬੰਦ ਕਰ ਕਰਾਏ ਨੇ। ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵਾਂ, ਇਹ ਇਨਸਾਫ ਮੋਰਚੇ ਦੀ ਦੇਣ ਕੀ ਆ? ਜਗਤਾਰ ਸਿੰਘ ਹਵਾਰਾ ਕੌਣ ਆ? ਇਹ ਅੱਤਵਾਦੀ ਆ ਜਾਂ ਬਲਵੰਤ ਰਾਜੋਆਣਾ ਜਾਂ ਇਹਦੇ ਨਾਲ ਦੇ ਹੋਰ ਨੇ? ਇਹਨਾਂ ਇਹ ਜਿਹੜੇ ਠੱਗ ਇਨਸਾਫ ਮੋਰਚਾ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ, ਇਹਨਾਂ ਨੇ ਕੀ ਕੀਤਾ? ਕੋਈ ਗਲੀ ਮੁਹੱਲੇ ਦਾ ਵਿਅਕਤੀ ਸ਼ਹੀਦ ਨਹੀਂ ਕੀਤਾ, ਇਹਨਾਂ ਨੇ ਮੌਜੂਦਾ ਮੁੱਖ ਮੰਤਰੀ ਸਾਹਿਬ ਸ਼ਹੀਦ ਬੇਅੰਤ ਸਿੰਘ ਜੀ ਨੂੰ ਕੀਤਾ। ਮੈਂ ਠੱਗ ਇਨਸਾਫ ਮੋਰਚੇ ਨੂੰ ਕਹਿਣਾ ਚਾਹੁੰਦਾ ਵਾਂ, ਪਹਿਲਾਂ ਤੁਸੀਂ ਜਦੋਂ ਕਤਲ ਕਰਨਾ ਸੀ ਉਦੋਂ ਰਾਏ ਨਹੀਂ ਦਿੱਤੀ ਵੀ ਬੇਟਾ ਰੁਕ ਜਾਓ, ਉਦੋਂ ਬਾਈ ਤੇਈ ਚੌਵੀ ਸਾਲ ਦੀ ਉਮਰ ਸੀ। ਹੁਣ ਤੁਸੀਂ ਬਵੰਜਾ ਸਾਲ ਦੇ ਵਿੱਚ ਠੱਗ ਇਨਸਾਫ ਮੋਰਚਾ ਜਿਹੜਾ ਪਿਛਲੇ ਛੇ ਜਨਵਰੀ ਤੋਂ ਲਾਇਆ ਦੋ ਹਜ਼ਾਰ ਤੇਈ ਤੋਂ, ਹੁਣ ਤੁਸੀਂ ਤਰਲੋ ਮੱਛੀ ਹੋਏ ਪਏ ਹੋ ਵੀ ਸਾਡੇ ਬੰਦੀ ਸਿੰਘ ਨਹੀਂ, ਇਹ ਅੱਤਵਾਦੀ ਨੇ, ਰਿਹਾ ਕਰੋ, ਰਿਹਾ ਕਰੋ, ਹਾਏ ਰਿਹਾ ਕਰੋ, ਹਾਏ ਰਿਹਾ ਕਰੋ। ਇਸ ਕਰਕੇ ਪਹਿਲਾਂ ਕਤਲ ਕਰਨ ਤੋਂ ਪਹਿਲਾਂ ਇਹਨਾਂ ਨੂੰ ਸਿਖਾਉਣਾ ਸੀ, ਪਰ ਤੁਸੀਂ ਤੂਲ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਸ਼ਹੀਦ ਕਰਾਤਾ। ਇਹ ਬਹੁਤ ਹੀ ਮਾੜੀ ਗੱਲ ਕੀਤੀ ਆ ਤੁਸੀਂ। ਜਿਹੜਾ ਠੱਗ ਇਨਸਾਫ ਮੋਰਚਾ, ਮੈਂ ਇਹਨਾਂ ਨੂੰ ਕਹਿਣਾ ਵਾ, ਤੁਹਾਡੀ ਇੱਕ ਨਹੀਂ ਚੱਲਣ ਦੇਵਾਂਗੇ, ਚਾਹੇ ਤੁਸੀਂ ਰੇਹੜੀਆਂ ਕਰ ਲਓ, ਚਾਹੇ ਲੰਬੇ ਪੈ ਪੈ ਕੇ ਘੁੰਮੀ ਚੱਲੋ, ਤੁਹਾਡੀ ਇੱਕ ਨਹੀਂ ਚੱਲੂਗੀ। ਇਹ ਕੋਈ ਜਗਤਾਰ ਸਿੰਘ ਹਵਾਰਾ ਅੱਤਵਾਦੀ, ਚਾਹੇ ਬਲਵੰਤ ਰਾਜੋਆਣਾ ਅੱਤਵਾਦੀ, ਇਹ ਰਿਹਾ ਨਹੀਂ ਹੋਣੇ ਚਾਹੀਦੇ, ਇਹ ਕਦੇ ਵੀ ਰਿਹਾ ਨਹੀਂ ਹੋਣੇ ਚਾਹੀਦੇ। ਇਹਨਾਂ ਨੂੰ ਤੁਰੰਤ ਫਾਂਸੀ ਦੇ ਦਿਓ, ਪੰਜਾਬ ਵਿੱਚ ਸੁੱਖ ਸ਼ਾਂਤੀ ਆਜੂ। ਟੋਲ ਪਲਾਜ਼ਾ ਬੰਦ ਕਰ ਬੰਦ ਕਰਨਾ ਕੀ ਹੋ ਜੂ? ਜਿਹੜੇ ਟੋਲ ਪਲਾਜ਼ੇ ਕੰਪਨੀ ਵਾਲੇ ਇੰਨੇ ਪੈਸੇ ਭਰੇ ਨੇ, ਸਰਕਾਰ ਨੇ ਤਾਂ ਕੋਈ ਬੰਦ ਨਹੀਂ ਕਰਾਇਆ, ਇਹ ਜ਼ਬਰਦਸਤੀ ਬੰਦ ਕਰਵਾ ਰਹੇ ਨੇ। ਅੱਜ ਪਬਲਿਕ ਨੂੰ ਤਾਂ ਚਲੋ ਮੰਨ ਲਿਆ ਵੀ ਤਿੰਨ ਘੰਟੇ ਲਈ ਰਾਹਤ ਮਿਲ ਜੂਗੀ ਵੀ ਟੋਲ ਨਹੀਂ ਲੱਗੂਗਾ, ਕੱਲ੍ਹ ਨੂੰ ਕੀ ਕਰੋਗੇ, ਪਰਸੋਂ ਨੂੰ ਕੀ ਕਰੋਗੇ, ਜਾਂ ਸ਼ਾਮ ਨੂੰ ਕੀ ਕਰੋਗੇ ਟੋਲ ਪਲਾਜ਼ੇ ਤੇ? ਜੋ ਸਰਕਾਰ ਦਾ ਨਿਯਮ ਆ, ਸਰਕਾਰ ਦੇ ਨਾਲ ਚੱਲੋ। ਤੁਸੀਂ ਮਾਨਨੀय ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਕਿਹਾ ਬਲਵੰਤ ਰਾਜੋਆਣਾ ਦੀ ਪਟੀਸ਼ਨ ਤੇ ਲੋਕ ਸਭਾ ਵਿੱਚ ਬਿਆਨ ਦਿੱਤਾ ਐਡਾ ਵੱਡਾ ਵੀ ਉਹ ਆਪਣੀ ਗਲਤੀ ਦਾ ਮੰਨਦਾ ਨਹੀਂ ਪਿਆ, ਉਹਨੂੰ ਖਿਮਾ ਕਿਵੇਂ ਕਰ ਦਈਏ? ਜਗਤਾਰ ਸਿੰਘ ਹਵਾਰਾ ਉਹਦੀ ਗਲਤੀ ਮੰਨਦਾ? ਉਹ ਕਦੇ ਨਹੀਂ ਮੰਨੂਗਾ। ਇਹ ਕੁੱਤੇ ਦਾ ਬੀਜ ਆ, ਇਹ ਬਲਵੰਤ ਰਾਜੋਆਣਾ ਕੁੱਤੇ ਦਾ ਬੀਜ ਆ, ਇਹ ਇਹ ਕਦੇ ਵੀ ਮਾਫ ਨਹੀਂ ਹੋਣੇ ਚਾਹੀਦੇ। ਇਹਨਾਂ ਨੂੰ ਤੁਰੰਤ ਫਾਂਸੀ ਹੋਣੀ ਚਾਹੀਦੀ ਆ। ਇਹ ਗੱਲਾਂ ਕਰਦਾ ਕੋਰਟ ਖੜ ਕੇ ਬਾਹਾਂ ਖੜੀਆਂ ਕਰਕੇ ਕੀ ਬੋਲਦਾ ਸੀ? ਖਾਲਿਸਤਾਨ ਦੀਆਂ ਗੱਲਾਂ, ਅਸੀਂ ਝੁਕਾਂਗੇ ਨਹੀਂ। ਕਦੇ ਅਕਾਲੀ ਦਲ ਦਾ ਪਿੱਠੂ ਬਣ ਜਾਂਦਾ, ਕਦੇ ਕਦੇ ਦੀ ਭੈਣ ਕਮਲਦੀਪ ਕੌਰ ਕਰਦੀ ਆ, ਕਦੇ ਐਸਜੀਪੀਸੀ ਨਾਲ ਸਮਰਥਨ ਕਰਦੀ ਆ, ਐਸਜੀਪੀਸੀ ਨੂੰ ਵੀਹ ਵੀਹ ਹਜ਼ਾਰ ਰੁਪਏ ਦੇ ਰਹੀ ਹੈ ਮਹੀਨਾ। ਇਹਨਾਂ ਕੁੱਤਿਆਂ ਬੰਦਿਆਂ ਨੂੰ ਕਾਹਦਾ ਬਾਤ ਦੇਣਾ? ਇਹ ਕੁੱਤੇ ਬੰਦੇ ਆ, ਇਹਨਾਂ ਨੂੰ ਕੋਈ ਲੋੜ ਨਹੀਂ। ਇਹਨਾਂ ਦੀ ਮਰੇ ਦਾ ਮਕਾਨ ਬਣਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਇਹ ਮਰੇ ਹੋਏ ਲੋਕ ਨੇ, ਮਰੀ ਹੋਈ ਜ਼ਮੀਨਾਂ ਵਾਲੇ ਲੋਕ ਨੇ ਇਹ।
ਇਹ ਜਿਹੜਾ ਠੱਗ ਇਨਸਾਫ ਮੋਰਚਾ, ਇਹਨੂੰ ਬਾਹਰੋਂ ਫੰਡਿੰਗ ਆ ਰਹੀ ਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਆ। ਇਹ ਇਹ ਲੋਕ ਕਦੇ ਵੀ ਕਿਸੇ ਸਕੇ ਨਹੀਂ ਹੋ ਸਕਦੇ। ਅਸੀਂ ਸਾਰੇ ਲੋਕ ਇੱਥੇ ਪੰਜਾਬ ਵਿੱਚ ਸੁੱਖ ਸ਼ਾਂਤੀ ਰਹਿਣਾ ਚਾਹੁੰਦੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ। ਇਹ ਜਿਹੜੇ ਠੱਗ ਇਨਸਾਫ ਮੋਰਚੇ ਵਰਗਿਆਂ ਨੇ ਤਾਂ ਮੈਨੂੰ ਘਰੇ ਬੰਦ ਕਰਾਇਆ ਇਹਨਾਂ ਨੇ। ਇਹ ਠੱਗ ਇਨਸਾਫ ਮੋਰਚਾ ਹੈ, ਸਾਨੂੰ ਸਰਕਾਰ ਖੋਲੇ, ਇਹਨਾਂ ਦੀ ਨਾਸੀ ਧੂੰਆਂ ਲਿਆ ਦਿਆਂਗੇ। ਖਾਲਿਸਤਾਨ ਮੁਰਦਾਬਾਦ ਦਾ ਨਾਮ ਬਣਿਆ ਨਾ ਕਦੇ ਬਣੂਗਾ। ਉਹ ਜਗਤਾਰ ਹਵਾਰਿਆ, ਤੂੰ ਸੁਣ ਲਾ, ਉਹ ਚੌਰਿਆ ਬਲਵੰਤ ਰਾਜੋਆਣਾ ਚੌਰਿਆ, ਸੁਣ ਲਾ, ਤੇਰਾ ਖਾਲਿਸਤਾਨ ਕਦੇ ਨਹੀਂ ਬਣੂਗਾ। ਤੇਰਾ ਖਾਲਿਸਤਾਨ ਨਾ ਬਣਿਆ ਤਾਂ ਤੇਰੇ ਬਣ ਦਿੱਤਾ ਜਾਊਗਾ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਤੇ ਤੈਨੂੰ ਕੋਈ ਰਿਹਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਗੁਰੂ ਸਾਹਿਬ ਅੱਗੇ ਅਰਦਾਸਾਂ ਕਰਦੇ ਹਾਂ ਵੀ ਇਹ ਕਦੇ ਵੀ ਰਿਹਾ ਨਹੀਂ ਹੋਣੇ ਚਾਹੀਦੇ, ਇਹ ਜੇਲ੍ਹ ਵਿੱਚ ਹੀ ਮਰਨੇ ਚਾਹੀਦੇ, ਜੇਲ੍ਹ ਵਿੱਚ ਹੀ ਸੜਨੇ ਚਾਹੀਦੇ ਆ, ਜੇਲ੍ਹ 'ਚ ਹੀ ਨਰਕਾਂ ਦੀ ਟਿਕਟ ਮਿਲਣੀ ਚਾਹੀਦੀ ਆ। ਧੰਨਵਾਦ, ਵਾਹਿਗੁਰੂ।